PB Today channel ਦੇਖ ਰਹੇ ਹੋ। ਖਬਰ ਬੰਗਾ ਨਜ਼ਦੀਕ ਪੈਂਦੇ ਕਸ਼ਮੀਰੀ ਢਾਬੇ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਰੀਬ ਡੇਢ ਮਹੀਨੇ ਤੋਂ ਅਣਪਛਾਤਿਆਂ ਵੱਲੋਂ ਖੜ੍ਹੀ ਕੀਤੀ ਗਈ ਸਵਿਫਟ ਕਾਰ ਨੰਬਰ HRD 0709 ਢਾਬੇ ਵਾਲਿਆਂ ਲਈ ਸਿਰਦਰਦੀ ਦਾ ਕਾਰਨ ਬਣੀ ਹੋਈ ਹੈ। ਇਸ ਸੰਬੰਧੀ ਢਾਬੇ ਦੇ ਮਾਲਕ ਨੇ ਦੱਸਿਆ ਕਿ ਕਰੀਬ ਡੇਢ ਮਹੀਨਾ ਪਹਿਲਾਂ 5 ਫਰਵਰੀ ਨੂੰ ਤਿੰਨ ਚਾਰ ਨੌਜਵਾਨ ਇਸ ਕਾਰ ਨੂੰ ਇਹ ਕਹਿ ਕੇ ਖੜ੍ਹੀ ਕਰ ਗਏ ਸਨ ਕਿ ਉਹਨਾਂ ਦੀ ਗੱਡੀ ਖਰਾਬ ਹੋ ਗਈ ਹੈ ਤੇ ਉਹ ਸਵੇਰੇ ਲੈ ਜਾਣਗੇ। ਜਦੋਂ ਉਹ ਕਈ ਦਿਨ ਨਾ ਆਏ ਤਾਂ ਉਹਨਾਂ ਵੱਲੋਂ ਦਿੱਤਾ ਗਿਆ ਫੋਨ ਨੰਬਰ ਵੀ ਬੰਦ ਆਉਣ ਲੱਗਾ। ਉਹਨਾਂ ਦੱਸਿਆ ਕਿ ਗੱਡੀ ਦੇ ਟਾਇਰ ਵੀ ਪੰਚਰ ਹੋ ਚੁੱਕੇ ਹਨ ਤੇ ਉਸ ਦੇ ਅੰਦਰ ਗੈਸ ਬਣਨ ਨਾਲ ਉਸ ਦਾ ਸ਼ੀਸ਼ਾ ਵੀ ਟੁੱਟ ਗਿਆ ਹੈ। ਉਹਨਾਂ ਦੱਸਿਆ ਕਿ ਇਸ ਕਾਰ ਦੀ ਉਹਨਾਂ ਨੂੰ ਦਿਨ ਰਾਤ ਮੁਫਤ ਵਿੱਚ ਰਾਖੀ ਕਰਨੀ ਪੈ ਰਹੀ ਹੈ, ਜਿਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ, ਪਰ ਪੁਲਿਸ ਵੀ ਉਸ ਗੱਡੀ ਨੂੰ ਇੱਥੋਂ ਨਹੀਂ ਲੈ ਕੇ ਜਾ ਰਹੀ। ਇਸ ਸੰਬੰਧੀ ਥਾਣਾ ਸਦਰ ਬੰਗਾ ਦੇ ਐਸਐਚਓ ਕੁਲਵਿੰਦਰ ਕੁਮਾਰ ਅਤੇ ਢਾਬਾ ਮਾਲਕ ਨਾਲ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਨੇ ਕੀ ਗੱਲਬਾਤ ਕੀਤੀ, ਆਓ ਤੁਸੀਂ ਵੀ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਬਾ ਜੀ, ਠੀਕ ਠਾਕ ਜੀ?
ਠੀਕ ਆ, ਹਾਂਜੀ, ਠੀਕ ਹੈ ਜੀ।
ਕੀ ਇਹ ਗੱਡੀ ਦਾ ਕੀ ਚੱਕਰ ਬਾਬਾ ਜੀ?
ਇਹ ਗੱਡੀ ਦਾ ਜੀ 5 ਫਰਵਰੀ ਨੂੰ ਆਇਆ ਜੀ ਇਹ ਰਾਤ ਦੇ 10 ਵਜੇ, ਤੇ ਗੱਡੀ ਖਰਾਬ ਸੀਗੀ ਉਹ ਪਰੇ ਸੜਕ ਦੇ ਉੱਤੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕਹਿੰਦੇ ਵੀ ਗੱਡੀ ਸਾਨੂੰ ਖਰਾਬ ਹੋ ਗਈ ਆ।
ਕਿੰਨੇ ਕੁ ਬੰਦੇ ਸੀਗੇ ਬਾਬਾ ਜੀ?
ਇਹ ਕੋਈ ਤਿੰਨ ਕਿ ਚਾਰ ਬੰਦੇ ਸੀਗੇ ਜੀ।
ਕਿੰਨੀ ਤਰੀਕ ਦੀ ਗੱਲ ਹੈ?
ਰਾਤ 10 ਵਜੇ ਦੀ।
ਕਿੰਨੀ ਤਰੀਕ ਕਿੰਨੀ ਹੈ?
10 ਫਰਵਰੀ ਦੀ, ਆਪਣੇ 5 ਫਰਵਰੀ ਦੀ ਗੱਲ ਹੈ ਜੀ।
5 ਫਰਵਰੀ ਦੀ ਗੱਲ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, 10 ਵਜੇ ਰਾਤੀ?
ਰਾਤ 10 ਵਜੇ।
ਅੱਛਾ।
ਤੇ ਇਹਦੇ ਵਿੱਚ ਸਵਾਰੀ ਵੀ ਮੁੰਡੇ ਦੇ ਵਿੱਚ ਤੋਂ ਸੜਕ ਤੇ ਖਰਾਬ ਹੋ ਗਈ ਆ। ਉਸ ਤੋਂ ਬਾਅਦ ਉਹ ਰੇੜ ਖਿੱਚ ਲੈ ਆਏ ਆ ਤੇ ਉਹ ਕਹਿੰਦੇ ਵੀ ਰਾਤ ਲਾਉਣੀ ਹੈ ਕਿ ਨਹੀਂ, ਅਸੀਂ ਨਹੀਂ ਲਾਉਣੀ, ਸਾਡਾ ਕੰਮ ਚੱਲਦਾ।
ਅੱਛਾ ਜੀ। ਠੀਕ ਹੈ।
ਤੇ ਉਹ ਕਹਿੰਦੇ ਨਹੀਂ ਬਾਬਾ ਜੀ, ਅਸੀਂ ਜ਼ਰੂਰੀ ਲਾਉਣੀ ਆ, ਅਸੀਂ ਤਾਂ ਗੱਡੀ ਖਰਾਬ ਹੋ ਗਈ, ਸਾਡੇ ਨਾਲ ਸਵਾਰੀ ਆ ਤੇ ਅਸੀਂ ਸਵੇਰ ਨੂੰ ਆਣ ਕੇ ਲੈ ਜਾਂਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਤੀਜੇ ਦਿਨ ਫੋਨ ਕੀਤਾ ਉਹਨਾਂ ਨੂੰ ਤੇ ਉਹ ਕਹਿੰਦੇ ਜੀ ਅਸੀਂ ਆਏ ਹਾਂ ਇਸ ਵਜੇ, 3 ਕੁ ਵਜੇ ਸ਼ਾਮ ਨੂੰ ਅਸੀਂ ਫੋਨ ਕੀਤਾ ਦਿਨੇ, ਤੇ ਉਹ ਕਹਿੰਦੇ ਵੀ ਅਸੀਂ ਆਣ ਕੇ ਲੈ ਆਏ ਹਾਂ ਤੇ ਮੁੜ ਕੇ ਨਵੇਂ ਸ਼ਹਿਰ ਮੁੜ ਕੇ ਗਏ ਹਾਂ, ਚਾਬੀ ਗੱਡੀ ਦੀ ਘਰ ਰਹਿ ਗਈ ਆ।
ਹਾਂ। ਅੱਛਾ ਜੀ। ਇਹ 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 ਨਹੀਂ ਦੱਸਿਆ ਬਾਬਾ ਜੀ ਕਿਹੜੀ ਥਾਂ ਤੇ ਰਹਿਣ ਵਾਲੇ ਆ?
ਉਸ ਤੋਂ ਬਾਅਦ ਮੁੜ ਕੇ ਇਹ ਨਹੀਂ ਦੱਸਿਆ ਉਹਨਾਂ ਨੇ ਕਿਹੜੇ ਥਾਂ ਤੇ ਆ।
ਅੱਛਾ ਜੀ।
ਤੇ ਅਸੀਂ ਕਹਿੰਦੇ ਨਵੇਂ ਸ਼ਹਿਰੋਂ ਮੁੜ ਕੇ ਗਏ ਆ ਵਾਪਸ।
ਅੱਛਾ ਜੀ।
ਹਾਂਜੀ। ਤੇ ਉਹਨਾਂ ਨੇ ਦੱਸਿਆ, ਰਿਪੋਰਟ ਲਿਖਾਤੀ ਹੈ ਜੀ, ਉਹ ਕਹਿੰਦੇ ਕੋਈ ਫਿਕਰ ਨਾ ਕਰੋ, ਕੋਈ ਗੱਲ ਨਹੀਂ।
ਫਿਰ ਤੁਸੀਂ ਇਹਦੇ ਬਾਰੇ ਪੁਲਿਸ ਨੂੰ ਨਹੀਂ ਦੱਸਿਆ? ਇਹ ਕਿੰਨੀ ਕੁ ਤਰੀਕ ਦੀ ਗੱਲ ਆ?
ਇਹ ਕੋਈ ਅਸੀਂ 6 ਕੁ ਦਿਨਾਂ ਬਾਅਦ ਗਏ ਆ ਰਿਪੋਰਟ ਲਿਖਾਉਣ।
5-6 ਦਿਨਾਂ ਬਾਅਦ ਇਹ।
ਹਾਂਜੀ।
ਠੀਕ ਹੈ।
ਤੇ ਉਹ ਕਹਿੰਦੇ ਕੋਈ ਨਹੀਂ, ਫਿਰ ਮੁੜ ਕੇ ਐਸਐਚ ਛੋਟੀ ਐਸਐਚ ਸਾਹਿਬ ਆਏ ਗੱਡੀ ਲੈ ਕੇ ਇੱਥੇ, ਉਹ ਗੱਡੀ ਦੇਖ ਕੇ ਗਏ, ਚੈੱਕ ਕਰਕੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਲੈ ਜਾਂਗੇ, ਕੋਈ ਗੱਲ ਨਹੀਂ।
ਅੱਛਾ। ਇੱਕ ਬਾਬਾ ਜੀ, ਇਹਦਾ ਸ਼ੀਸ਼ਾ ਟੁੱਟਿਆ ਹੋਇਆ ਸਾਈਡ ਦਾ?
ਉਹ ਗੈਸ ਨਾਲ ਪਾੜ ਗਿਆ ਸ਼ੀਸ਼ਾ ਇਹਦਾ, ਆਪਣੇ ਆਪ ਪਾੜ ਗਿਆ ਗੈਸ ਨਾਲ।
ਆਪਣੇ ਆਪ ਹੀ? ਟਾਇਰ ਵੀ ਪੈਂਚਰ ਹੋ ਗਏ ਦੋਨੇ?
ਟਾਇਰ ਵੀ ਪੈਂਚਰ ਹੋ ਗਿਆ ਆਪਣੇ ਆਪ ਹੀ।
ਹਜੇ ਤੱਕ ਕੋਈ ਉਹਨਾਂ ਦੀ ਸੂਚਨਾ ਨਹੀਂ ਬੰਦੇ?
ਕੋਈ ਨਹੀਂ ਆਇਆ ਜੀ ਇਹਨਾਂ ਨੂੰ ਕੋਈ ਵੀ। ਅਸੀਂ ਫੋਨ ਵੀ ਕਰਦੇ ਆ, ਫੋਨ ਉਸ ਦਿਨ ਦਾ ਮੁੜ ਕੇ ਸੁੱਚ ਆਫ ਹੁੰਦਾ ਜੀ।
ਹਾਂ। ਤੇ ਇੱਕ ਬਾਬਾ ਜੀ, ਫਿਰ ਪੁਲਿਸ ਲੈ ਕੇ ਨਹੀਂ ਗਈ ਗੱਡੀ ਤੇ ਆਪਣੇ ਕਬਜ਼ੇ 'ਚ ਨਹੀਂ ਕੀਤਾ ਇਹਨਾਂ ਨੂੰ?
ਉਹ ਕਹਿੰਦੇ ਆਏ ਦੋ ਦਿਨ ਬਾਅਦ, ਕਹਿੰਦੇ ਕੋਈ ਨਹੀਂ ਲੈ ਜਾਂਦੇ ਆ, ਤੇ ਮੁੜ ਕੇ ਆਏ ਨਹੀਂ ਜੀ ਕੋਈ। ਕਹਿੰਦੇ ਲੈ ਜਾ ਕੋਈ, ਤੁਸੀਂ ਫਿਕਰ ਨਾ ਕਰੋ ਕਹਿੰਦੇ।
ਨਹੀਂ, ਫਿਕਰ ਤਾਂ ਨਹੀਂ ਕਰੋ, ਇਹ ਗੱਡੀ ਲਵਾਰਸ ਖੜੀ ਹੈ ਇੰਨੇ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ, ਆਏ ਨਹੀਂ ਲੈਣ ਜੀ ਕਹਿੰਦੇ।
ਇੱਕ ਮਹੀਨੇ ਦੇ ਉੱਤੇ ਦਾ ਸਮਾਂ ਹੋ ਗਿਆ।
ਉਹ ਕਹਿੰਦੇ ਕੋਈ ਨਹੀਂ ਫਿਕਰ ਨਾ ਕਰੋ, ਲੈ ਜਾਂਗੇ ਕੋਈ ਨਹੀਂ। ਉਹਨਾਂ ਨੂੰ ਜਦ ਮੌਕਾ ਨਹੀਂ ਕੋਈ ਮਿਲਿਆ ਉਹਨਾਂ ਨੂੰ ਲਿਜਾਣ ਦੀ, ਕੋਈ ਗੱਡੀ ਨਹੀਂ ਮਿਲੀ, ਇਸ ਕਰਕੇ ਨਹੀਂ ਕੋਈ ਆਏ ਮੇਰੇ ਹਿਸਾਬ ਨਾਲ ਜੀ।
ਓਕੇ। ਠੀਕ ਹੈ।
ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਆ?
ਹੁਣ ਇਹੀ ਕਹਿੰਦੇ ਵੀ ਇਹ ਗੱਡੀ ਲੈ ਜਾਣ ਮੁਲਾਜ਼ਮ ਚੁੱਕ ਕੇ ਜੀ ਇੱਥੋਂ, ਤੇ ਚਲੋ ਸਾਡਾ ਇੱਥੇ ਖਹਿੜਾ ਛੁੱਟ ਜੇ ਤੇ ਸਾਨੂੰ ਨਾ ਕੋਈ ਮਤਲਬ ਕੋਈ ਗੱਲਬਾਤ ਹੋਵੇ ਸਾਡੇ ਨਾਲ।
ਠੀਕ ਹੈ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਰ, ਇੱਕ ਕਸ਼ਮੀਰੀ ਢਾਬੇ ਤੇ ਗੱਡੀ ਖੜੀ ਆ 5 ਫਰਵਰੀ ਦੀ ਅੰਦਾਜ਼ਾ।
ਸਰ।
ਹਾਂਜੀ, ਤੇ ਉਹਦੇ ਬਾਰੇ ਕੀ ਹੈ ਜੀ? ਲਵਾਰਸ ਖੜੀ ਹੈ ਜੀ ਕਈ।
ਨਹੀਂ ਸਰ, ਮੇਰੇ ਧਿਆਨ 'ਚ ਹੈਗੀ ਆ, ਥੋੜੇ ਦਿਨ ਪਹਿਲਾਂ ਵੀ ਗੱਡੀ ਖੜੀ ਆ, ਲੇਕਿਨ ਅਸੀਂ ਢਾਬੇ ਵਾਲਿਆਂ ਨੂੰ ਕਹਿੰਦੇ ਜੇ ਕੋਈ ਆਇਆ ਤੁਹਾਨੂੰ ਪਤਾ ਬਾਹਰ ਲੈਣ ਵਾਸਤੇ ਤਾਂ ਸਾਡੇ ਧਿਆਨ 'ਚ ਲਿਆਵੇ, ਪਰ ਅਸੀਂ ਵੀ ਉੱਤੇ ਨਿਗਰਾਨੀ ਰੱਖੀ ਹੋਈ ਆ ਕਿ ਕੋਈ ਗੱਡੀ ਸ਼ੱਕੀ ਹੋਰ ਨਾ ਹੋਵੇ। ਪਰ ਇੱਕ ਇੱਥੇ ਵੋਟਾਂ 'ਚ ਇਲੈਕਸ਼ਨ ਬਿਜੀ ਹੋਣ ਕਰਕੇ ਅਸੀਂ ਲਿਆ ਨਹੀਂ ਸਕੇ, ਅੱਜ ਹੀ ਗੱਡੀ ਪਿਕ ਕਰਕੇ ਲਿਆਉਂਦੇ ਹਾਂ।
ਠੀਕ ਹੈ, ਪਰ ਢਾਬੇ ਵਾਲੇ ਦਾ ਇਹੀ ਹੈ ਜੀ, ਕੋਈ ਗੱਡੀ ਪੁਲਿਸ ਪਿਕ ਨਹੀਂ ਕਰ ਰਹੀ ਉਹ।
ਨਹੀਂ ਸਰ, ਕੋਈ ਗੱਲ ਨਹੀਂ, ਮੈਂ ਦੇਖਦਾ ਜਾ ਕੇ।
ਠੀਕ।
Thank you sir.